ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਬਣੇ ਰਹੋ Kamaljit Kitchen and vlog ਦੇ ਨਾਲ। ਤੁਹਾਨੂੰ ਦਿਖਾਈ ਕਿ ਆਪਾਂ ਆਪਣੇ ਘਰ ਆ ਗਏ ਤੇ ਆਪਾਂ ਨੇ ਰੱਖਿਆ ਛੋਟਾ ਜਿਹਾ ਲਾਅਨ, ਤੇ ਲਾਅਨ ਦੇ ਵਿੱਚ ਹਾਲ ਦੇਖ ਲਓ ਕੀ ਹੋਇਆ ਪਿਆ ਘਰ, ਹਨਾ। ਇਹ ਬਸ ਆਹੀ ਦੋ ਵਿਚਾਰੇ ਗਮਲੇ ਸਾਡੇ ਬਚੇ ਨੇ, ਬਾਕੀ ਤਾਂ ਸਾਰੇ ਸੁੱਕ ਗਏ ਆ, ਕਿਉਂਕਿ ਰਹਿੰਦਾ ਵੀ ਆਪਣੇ ਨਾਲ ਹੀ ਘਰ ਹੁੰਦੇ ਨੇ, ਰਹਿੰਦਿਆਂ ਦੇ ਘਰ ਹੁੰਦੇ ਨੇ, ਨਹੀਂ ਨਹੀਂ ਹੁੰਦੇ ਵੇ। ਕੋਈ ਪਾਣੀ ਨਹੀਂ, ਵਿਚਾਰੇ ਸੁੱਕ ਗਏ। ਆਹ ਵੀ ਕੰਨ 'ਚ ਸੁੱਕ ਗਏ, ਇਹਨੂੰ ਵੀ ਅੱਜ ਪਾਣੀ ਪਾਵਾਂਗੇ। ਤੇ ਇਹ ਸੀਗੇ ਪਤਾ ਨਹੀਂ ਕਿਹੜੇ ਫੋਗਲੋ ਲੋਗੜੀ ਫੋਕਸ ਕਾ, ਪਤਾ ਨਹੀਂ ਕਿਹੜਾ ਬੂਟਾ ਸੀਗਾ। ਤੇ ਘਾਹ ਦੇਖੋ ਕਿੱਡਾ ਕਿੱਡਾ ਹੋਇਆ। ਹੁਣ ਮੇਰੇ ਵਿਚਾਰੇ ਹਸਬੈਂਡ ਸੁਬਾਹ ਸੁਬਾਹ ਲੱਗੇ। ਤੇ ਰਹਿੰਦਿਆਂ ਦੇ ਘਰ ਵਾਸਤੇ ਆਂਦੇ, ਹੱਸਦਿਆਂ ਦੇ ਘਰ ਹੁੰਦੇ ਨੇ, ਹਨਾ। ਲੋਨ ਦੇਖੋ, ਹਾਲ ਦੇਖ ਲਓ ਕੀ ਹੋਇਆ, ਬੜਾ ਦੇਖ ਕੇ ਅਫਸੋਸ ਹੁੰਦਾ। ਮੈਂ ਤੁਹਾਨੂੰ ਦੂਸਰੀ ਸਾਈਡ ਦਿਖਾਉਣੀ, ਅੰਜੀਰਾਂ ਲੱਗੀਆਂ ਹੋਈਆਂ ਨੇ ਇਸੇ ਲੋਨ ਦੇ ਵਿੱਚ। ਫੋਕਸ ਟਰੀ ਸੀ ਇਹ ਜੋ ਲੱਗੇ ਹੋਏ ਸੀ, ਸਾਰੇ ਸੁੱਕ ਗਏ ਆ। ਇਹ ਚਾਰੇ ਕੋਨਿਆਂ ਤੇ ਸੀਗੇ ਲੱਗੇ ਹੋਏ ਫੋਕਸ ਟਰੀ, ਇਹ ਸੁੱਕ ਗਏ। ਇਹ ਖੜੀ ਹੈ ਜਿਹਨੂੰ ਨਾਗਮਣੀ ਕਹਿੰਦੇ ਆ, ਹਨਾ, ਨਾਗਣੀ ਕਹਿੰਦੇ ਨੇ, ਉਹ ਖੜੀ ਆ। ਇਹ ਫੁੱਲ, ਇਹ ਵੇਖੋ, ਇਹ ਮੈਨੂੰ ਬਹੁਤ ਸੋਹਣਾ ਲੱਗਦਾ ਵਾ। ਇਹਦੇ ਫੁੱਲ ਵੀ ਤੁਸੀਂ ਦੇਖ ਲਓ ਕਿੰਨਾ ਸੋਹਣਾ, ਇਹਦੇ ਭਰ ਜਾਂਦਾ ਕਲੀਆਂ ਜਿਹੀਆਂ ਤਾਂ ਬਹੁਤ ਸੋਹਣਾ ਹੁੰਦਾ। ਇਹ ਬੂਟਾ ਹੀ ਬਹੁਤ ਸੋਹਣਾ ਲੱਗਦਾ ਵਾ। ਆਹ ਖੜੇ ਸੀ ਜਿਹੜੇ ਕੁੱਕੜ ਕਲੰਗੀ ਕਹਿੰਦੇ ਨੇ, ਇਹਨਾਂ ਦੇ ਬੀਜ ਹੁੰਦੇ ਨੇ। ਮੈਂ ਤੁਹਾਨੂੰ ਇਹਨਾਂ ਦੇ ਬੀਜ ਕੱਢ ਕੇ ਵੀ ਦਿਖਾਵਾਂਗੀ ਤੇ ਕਿੱਦਾਂ ਦੇ ਬੀਜ ਹੁੰਦੇ ਨੇ ਇਹਨਾਂ ਦੇ। ਆਹ ਸਾਰੇ ਇਹ ਜਾਮਨੀ ਬੇਲ, ਇਹ ਬਹੁਤ ਸੋਹਣੀ ਲੱਗਦੀ ਹੈ ਜਾਮਨੀ ਬੇਲ ਨਾ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੱਤਾ, ਇਹ ਜਾਮਨੀ ਬੇਲ ਬਹੁਤ ਸੋਹਣੀ ਲੱਗਦੀ ਹੈਗੀ। ਮੈਂ ਤੁਹਾਨੂੰ ਦਿਖਾਉਣੀ ਅੰਜੀਰਾਂ, ਦੇਖੋ ਇਹਨੂੰ ਵੀ ਫੁੱਲ ਲੱਗੇ ਹੋਏ ਨੇ ਬੂਟੇ ਨੂੰ। ਇਹ ਮੈਨੂੰ ਇਹ ਵੀ ਬਹੁਤ ਸੋਹਣੇ ਲੱਗਦੇ ਨੇ ਨਾ ਫੁੱਲ। ਤੇ ਇੱਥੇ ਮੈਂ ਤੁਹਾਨੂੰ ਦਿਖਾਵਾਂ ਅੰਜੀਰਾਂ ਲੱਗੀਆਂ ਹੋਈਆਂ ਇਹਨੂੰ। ਇਹਨੂੰ ਵੀ ਹੈਗੀਆਂ, ਹਾਂ ਆਹ ਦੇਖੋ ਇਹਨੂੰ ਵੀ ਲੱਗੀਆਂ ਹੋਈਆਂ ਅੰਜੀਰਾਂ, ਇਹਦੇ ਉੱਪਰ ਵੀ ਅੰਜੀਰਾਂ। ਆਹ ਦੇਖੋ ਭਰ ਚੱਲਿਆ ਬੂਟਾ ਅੰਜੀਰਾਂ ਦੇ ਨਾਲ। ਤੇ ਮੈਂ ਤੁਹਾਨੂੰ ਦਿਖਾਵਾਂ ਦੂਸਰੇ ਬੂਟੇ ਨੂੰ ਵੀ, ਉਧਰ ਪੱਕੀ ਹੋਈ ਅੰਜੀਰ ਆ। ਆਹ ਦੇਖੇ ਦੂਸਰੇ ਬੂਟੇ ਨੂੰ ਵੀ ਅੰਜੀਰਾਂ ਲੱਗੀਆਂ ਨੇ, ਦੇਖ ਲਓ ਉਧਰ, ਹਨਾ। ਤਾਂ ਉਧਰ ਦੀ ਦਿਖਾਉਂ, ਟੁੱਟ ਨਾ ਜਾਵੇ ਬੂਟਾ ਇਹ। ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਇਹ ਵੀ ਅੰਜੀਰਾਂ ਲੱਗੀਆਂ ਹੋਈਆਂ ਨੇ। ਤਾਂ ਚੰਗਾ ਲੱਗਦਾ, ਫਰੂਟ ਲੱਗਦਾ ਕੋਈ, ਹਨਾ। ਅਮਰੂਦ ਵੀ ਹੈ, ਪਹਿਲਾਂ ਬਹੁਤ ਜ਼ਿਆਦਾ ਅਮਰੂਦ ਸੀਗੇ ਇੱਥੇ ਲੱਗਦੇ ਹੋਏ, ਬੂਟਾ ਬਹੁਤ ਵੱਡਾ ਸੀਗਾ ਤੇ ਹੁਣ ਤਾਂ ਵਿਚਾਰਾ ਬੂਟਾ ਹੀ ਪੁੱਟ ਦਿੱਤਾ ਸੀਗਾ।
ਤੇ ਇਹਨਾਂ ਨੂੰ ਲੱਗਣਗੇ ਫੁੱਲ। ਜਿਹੜੇ ਆਹ ਚੀਜ਼ ਇਹਨਾਂ ਨੂੰ ਬਹੁਤ ਸੋਹਣੇ ਫੁੱਲ ਲੱਗਦੇ ਆ, ਪੀਲੇ ਫੁੱਲ, ਵਾਈਟ ਤੋ ਹੋਰ ਤਰ੍ਹਾਂ ਤਰ੍ਹਾਂ ਦੇ ਲੱਗਦੇ ਨੇ, ਪਿੰਕ ਫੁੱਲ ਲੱਗਦੇ ਨੇ। ਪਰ ਬੜਾ ਮੈਨੂੰ ਚੰਗਾ ਲੱਗਿਆ ਕਿ ਅੰਜੀਰਾਂ ਹੋਣ ਲੱਗ ਗਈਆਂ। ਦੋ ਤਾਂ ਪੱਕ ਚੱਲੀਆਂ, ਉਹ ਦੇਖੋ ਪੱਕੀ ਜਾਂਦੀਆਂ ਨੇ। ਤੁਹਾਨੂੰ ਇੱਧਰ ਦੀ ਦਿਖਾਵਾਂ, ਉੱਧਰ ਦੀ ਚੰਗੀ ਤਰ੍ਹਾਂ ਦਿਖਾ ਨਹੀਂ ਹੋਇਆ ਸੀਗਾ। ਆਹ ਦੇਖੋ ਜੀ, ਦੋ ਨਹੀਂ ਕਾਫੀ ਅੰਜੀਰਾਂ ਦੀਆਂ ਪੱਕ ਚੱਲੀਆਂ ਨੇ। ਤੇ ਤੁਸੀਂ ਵੀ ਆਪਣੇ ਘਰ 'ਚ ਬੂਟਿਆਂ ਨੂੰ ਲਾਇਆ ਕਰੋ। ਉਹਦੀਆਂ ਵੀ ਲੱਗੀਆਂ ਹੋਈਆਂ ਨੇ, ਦੂਸਰੇ ਨੂੰ ਵੀ ਅੰਜੀਰਾਂ ਲੱਗੀਆਂ ਨੇ, ਉਹ ਵੀ ਪੱਕ ਚੱਲੀਆਂ ਨੇ। ਹਾਂ, ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਮੈਂ। ਇਹ ਦੇਖੋ ਜੀ, ਤੇ ਇਹ ਵੀ ਜ਼ੂਮ ਕਰਕੇ ਦੇਖੋ, ਅੰਜੀਰਾਂ ਲੱਗੀਆਂ ਹੋਈਆਂ ਨੇ। ਘਰ ਵਿੱਚ ਫਰੂਟ ਲਾ ਲਿਆ ਕਰੋ, ਛੋਟੇ ਮੋਟੇ ਬੂਟੇ ਲਾਉਂਦੇ ਰਿਹਾ ਕਰੋ। ਤੇ ਘਾਹ ਦੇਖੋ ਕਿੱਡਾ ਹੋਇਆ, ਤੇ ਵਿੱਚ ਪਈ ਆ ਬਾਲ, ਨਾਲ ਸਕੂਲ ਆ, ਬੱਚਿਆਂ ਦੀ ਬਾਲ ਆਈ ਵੀ ਆ। ਇਹ ਚੱਕਦੀ ਆ ਗਏ ਬੱਚੇ, ਆਪਾਂ ਸਕੂਲ ਤੋਂ ਦੇ ਦਿਆਂਗੇ ਉਹਨਾਂ ਨੂੰ। ਪਈ ਆ। ਦੇਖੋ ਬੱਚਿਆਂ ਦੀ ਬਾਲ ਵਿਚਾਰਿਆਂ ਦੀ, ਹਨਾ, ਖੇਡਦੇ ਆ ਨਾ ਨਾਲ। ਬਣੇ ਰਹੋ ਮੇਰੇ ਵੀਡੀਓ ਦੇ ਨਾਲ, ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਬਾਬਾ ਜੀ ਬੋਲ ਰਹੇ, ਪੜ੍ਹ ਰਹੇ, ਬਾਣੀ ਪੜ੍ਹ ਰਹੇ ਨੇ। ਤੇ ਮੈਂ ਤੁਸੀਂ ਬਣੇ ਰਹੋ ਮੇਰੇ ਚੈਨਲ ਦੇ ਨਾਲ। ਦੇਖੋ ਛੋਟੇ ਜਿਹੇ ਬੂਟੇ ਨੂੰ ਵੀ ਅਮਰੂਦ ਲੱਗਿਆ ਹਨਾ, ਲੱਗਿਆ ਤਾਂ ਇੱਕ ਹੀ ਆ ਹਲੇ, ਪਰ ਦੱਸਤਾ ਉਹਨੇ ਕਿ ਮੈਂ ਫਲ ਜ਼ਰੂਰ ਦੇਵਾਂਗਾ ਹਨਾ। ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਮਿਹਰਬਾਨੀ। ਇੱਧਰ ਖੜੇ ਆਪਾਂ ਕਣਕਾਂ ਦੇ ਵਿੱਚ, ਕਣਕਾਂ ਦੇਖੋ ਪੱਕਣ ਤੇ ਆ ਗਈਆਂ, ਥੋੜ੍ਹੀ ਥੋੜ੍ਹੀ ਸੁਨਹਿਰੀ ਹੋਣ ਲੱਗ ਗਈਆਂ। ਦੂਰ ਦੂਰ ਤੱਕ ਤੁਹਾਨੂੰ ਕਣਕਾਂ ਹੀ ਦਿਖਾਈ ਦੇਣਗੀਆਂ, ਖੇਤਾਂ ਦੀ ਸੈਰ।